ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਦੇ। ਬਾਕੀ ਬਈ ਅੱਜ 16 ਤਰੀਕ ਹੋ ਗਈ ਤੇ ਸਨੀ ਦੁਕਾਨ ਮੂਹਰੇ ਆਪਾਂ ਨੇ ਛਬੀਲ ਲਾਉਣੀ ਸੀ। ਬਾਕੀ ਤਿਆਰੀ ਚੱਲ ਰਹੀ ਆ। ਪਹੁੰਚ ਗਏ ਤੇ ਆਪਾਂ 6:30 ਵਜੇ ਇਹਦੇ ਕੋਲ, ਤੇ 6 ਕੁ ਵਜੇ ਲਾਈਟ ਆ ਗਈ। ਪਨੀਰੀ ਪਨੂਰੀ ਭਰ ਕੇ ਆਪਾਂ ਕੰਮ ਨਿਬੇੜ ਕੇ ਉੱਧਰ ਦੇ ਆਏ ਆ, ਹੀਰੇ ਨੂੰ ਦਾਣਾ ਪਾ ਕੇ। ਬਾਕੀ ਹੁਣ ਟਰੈਕਟਰ ਲੈ ਕੇ ਆ ਗਏ ਤੇ ਆਪਾਂ ਟੈਂਕਰ ਪਾ ਕੇ ਲਿਆਏ ਤਾਂ। ਬਾਕੀ ਇੱਧਰ ਸੁੱਖਾ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹਾਂ ਵੀਰੇ, ਬਸ ਬਹੁਤ ਆ।
ਇਹਨੂੰ ਖੋਲ ਦੋ ਬਾਈ ਉੱਥੇ ਅੱਗੇ।
ਇਹਨੂੰ? ਹਾਂ, ਨਹੀਂ, ਇਹ ਤਾਂ ਉੱਥੇ ਹੀ ਲੈ ਜਾਣਾ, ਇਹ ਛੱਡਣੀ ਆ ਉਹਦੀ। ਹਾਂ, ਬਾਕੀ ਬਈ ਟਰਾਲੀ ਛੱਡ ਕੇ ਹੁਣ ਟੈਂਕਰ ਲੈਣ ਚੱਲੇ ਆ। ਪਾਣੀ ਵਾਲਾ ਭਰਿਆ ਪਿਆ ਉੱਥੇ ਤੇ ਪਾਣੀ ਭਰ ਹੋ ਰਿਹਾ ਵਾ।
ਐ ਕਰੋ, ਜਿਹੜਾ ਟੋਕਰਾ ਹੈ ਨਾ, ਬੜਾ ਟੋਕਰਾ ਇੱਥੇ ਰੱਖ ਕੇ ਤੁਹਾਡੇ ਵਾਸਤੇ।
ਸਤਿ ਸ੍ਰੀ ਅਕਾਲ ਵੀਰੇ।
ਸ਼ਟਰ ਖੋਲ੍ਹਾ।
ਉਹ ਆਈ ਨਹੀਂ ਬਣਨੀ ਗੱਲ, ਜ਼ੋਰ ਨਾਲ ਮਾੜਾ ਜਿਹਾ। ਮੈਂ ਹੁਣ ਅਮਰਤ ਆਊਗਾ, ਆਇਆ ਨਾ ਬਾਈ, ਇਹਨਾਂ ਨੇ ਤਾਂ ਜ਼ੋਰ ਲਾ ਲਿਆ ਸਾਰਿਆਂ ਨੇ, ਹੁਣ ਅਮਰਤ ਆ ਗਿਆ। ਲੈ ਵੀ ਬੱਲੇ ਅਮਰਤ, ਖਿੱਚਦੇ ਕੰਮ ਨੂੰ। ਬਾਈ ਰਾਜੂ ਨੇ ਲੱਗੇ ਹੋਏ ਆ।
ਚੱਲ ਮਿਸਤਰੀ।
ਕੱਚੇ ਖਿਲਾੜੀ
ਅਰਸ਼ ਕੁਮਾਰ।
ਬਾਈ ਇਹਨੇ ਖੱਡਾ ਖੋਦਿਆ, ਖੱਡਾ ਵੀ ਨਹੀਂ ਖੋਦਿਆ ਜੀ।
ਉਹ ਤੈਨੂੰ ਕਹਿੰਦਾ ਪਾਣੀ ਪਾ ਲਾ ਉਹਦੇ ਵਿੱਚ ਹੋਰ।
ਆ ਦੇਖੋ ਜੀ, ਉਹ ਸਾਰਾ ਖੁੰਬਾ ਮਾਰਤਾ।
ਜੇ ਐ ਕਰੀਏ ਥੋੜਾ ਤਿਰਛਾ ਲਾ ਦਈਏ ਇਹਨੂੰ, ਤਿਰਛਾ ਲਾ ਦਈਏ ਜੇ, ਹਨਾ?
ਹਾਂ।
ਪਰ ਇਹ ਸਾਰੀ ਪੋਲੀ ਜਗ੍ਹਾ ਹਾਲੀ।
ਬਾਅਦ ਚ ਔਖਾ ਨਾ ਹੋ ਜਾਵੇ।
ਕਰ ਲੈ ਜਿੱਦਾਂ ਕਰਨਾ।
ਹਵਾ ਚੱਲੇ ਤੇ।
ਹੈ?
ਬਾਈ ਤਾਂ ਦੇਖਦਾ, ਤਾਂ ਬੰਦਾ ਦੇਖਦਾ ਨਹੀਂ ਉਹ।
ਮੇਰੀ ਗੱਲ ਇੰਨਾ ਕੁ ਬਹੁਤ ਆ ਫਿਰ।
ਬੰਦੇ ਹੀ ਚਮਕਦੇ ਆ। ਕੋਈ।
ਇਧਰੋਂ ਬਣਾ ਗੁੱਲੂ ਤੂੰ ਸਾਰੀ ਸਵੇਰੇ ਹੁੰਦਾ। ਸਾਰਾ ਬਣਾ ਵਿੱਚੇ। ਸਾਲਾ ਇਹਦੇ ਮੋਢਿਆਂ ਪਰੇ ਚੜ੍ਹ ਜਾਣਾ ਫੋਨ ਲੱਗਦਾ ਇਹ। ਗੁੱਲੂ ਗੱਡੀ ਥੱਲੇ ਨਾ ਜੀ ਵੀਡੀਓ ਬਣਾਉਣਾ।
ਪੈਸੇ ਬਾਰੇ ਬੰਦੇ।
ਉਹ ਉੱਥੋਂ ਵੀ ਬੰਨਣੀ ਪੈਣੀ ਅਮਰਤ, ਆਓ ਗੱਬੇ ਦੇ।
ਬੰਦਾਂਗੇ ਯਾਰ, ਸਾਹ ਲੈ ਲਾ।
ਪਹਿਲਾਂ ਕਣ ਕਣ ਨਿਕਲ ਗਿਆ ਪਿੱਛੇ ਤੇ ਜਿੰਦਾ ਜਾ ਕੇ ਲੱਤਾਂ।
ਕਿੱਥੇ ਲੈ ਗਿਆ ਆਂਦਾ?
ਸਿੰਘਾਂ ਦੇ ਜੋ ਮੁਖੀ ਸੀ ਡਾਲੇ ਦੇ।
ਬਾਦਸ਼ਾਹ ਦੇ ਖਾਲਸੇ ਵੜ ਵੜ ਕੇ ਜ਼ਾਲਮਾਂ ਉੱਤੇ ਵਾਰ ਕਰ ਰਹੇ ਸਨ। ਉਧਰ ਪਿਆ ਆਸਾ ਦੀ ਵਾਰ ਦਾ ਭੋਗ, ਸਤਿਗੁਰਾਂ ਨੇ ਕੀਤਾ ਅਰਦਾਸਾ, ਛੱਡੇ ਪੰਜ ਜੈਕਾਰੇ।
ਇੱਕ ਨਾ ਫੋਟੋ ਖਿੱਚ ਲਓ ਇਕੱਠੇ।
ਲਓ ਬਈ, ਅੱਜ ਨਵਾਂ ਟਰੈਕਟਰ ਇੱਕ ਹੋਰ ਦਿਖਾਉਣ ਨੂੰ ਆਏ ਵੇ ਤੇ ਬਾਈ ਨੂੰ। ਤੇ ਬਾਈ ਚਲਾ ਤਾਂ ਲੈਂਦਾ, ਆਪਣਾ ਭਰਾ ਇਹ ਆ ਤੇ ਭੋਜੇ ਮਾਜਰੇ ਦਾ ਹੀ। ਤੇ ਉਹ ਰਿਸ਼ਤੇਦਾਰਾਂ ਦਾ ਟਰੈਕਟਰ ਲੈ ਕੇ ਆਇਆ ਤਾ ਮਾਮੇ ਨਾਲ ਦਾ, ਉਹਨਾਂ ਦੇ ਵੀ ਕਰਕੇ ਆਇਆ ਇੰਟਰਲੇਜ਼ਰ। ਜਿੱਥੇ ਅੱਜ ਵੀ ਨੇ ਮੱਕੀ ਸਿੱਟੀ ਤੀ, ਜੱਗੇ ਵਾਲਾ ਸਿੱਟ ਕੇ ਆਇਆ ਤਾ ਮੱਕੀ, ਉਹੀ ਪਿੰਡ ਦਾ ਟਰੈਕਟਰ ਆ, ਉਹਨਾਂ ਦਾ ਹੀ ਟਰੈਕਟਰ ਆ। ਤੇ ਬਾਕੀ ਉਹ ਕਹਿੰਦਾ ਤਾ ਵੀ ਮੈਂ ਤੇ ਮਾੜਾ ਜਿਹਾ ਇੱਕ ਦੋ ਚੀਜ਼ਾਂ ਲੋਟ ਜਿਹੀਆਂ ਨਹੀਂ ਆਉਂਦੀਆਂ, ਉਹਨੂੰ ਦੱਸਣ ਆਏ ਤੇ। ਤੇ ਆਪਾਂ ਵੀ ਸਵੇਰ ਦੇ ਪਹਿਲਾਂ ਸਪਰਿੰਗ ਸਪਰੁੰਗ ਪਵਾਇਆ ਹਲਾਂ ਨੂੰ ਤੇ ਕੰਮ ਲੱਗੇ ਵੇ ਤੇ ਫਿਰ ਛੱਡ ਕੇ ਵਿੱਚ ਆਉਣਾ ਪੈਂਦਾ ਬਾਈ, ਜੇ ਕੋਈ ਬੁਲਾ ਲਵੇ ਆਪਾਂ ਨੂੰ ਇੱਕਣ। ਇਹ ਸਵੇਰ ਦੇ ਹੀ ਫੋਨ ਆਉਂਦੇ, ਰਾਤ ਵੀ ਆਇਆ ਤਾਂ ਇਹ ਕਹਿੰਦਾ ਫਿਰ ਮੇਰੇ ਆਪੇ ਤੂੰ ਕਰਦੇ। ਮੈਂ ਕਿਹਾ ਬਾਈ ਇੰਨਾ ਟਾਈਮ ਨਹੀਂ ਵੀ ਤੈਨੂੰ ਦੱਸ ਜਾਂਦਾ, ਤੂੰ ਆਪਣਾ ਕਰ ਹੀ ਜਾਈਂ। ਤੇ ਬਾਕੀ ਉਹ ਰੋਟੀ ਖਾਣ ਗਿਆ ਉੱਥੇ, ਹੁਣ ਉਹਨੂੰ ਸਮਝਾਤਾ ਤਾ ਇੱਕ ਵਾਰੀ। ਤੇ ਆਹ ਖੇਤ ਨੂੰ ਲੱਗੇ ਵੇ ਆ। ਬਾਕੀ ਇਹ ਨਵਾਂ ਬਾਈ 655 ਅਰਜਨ ਨੋਵੋ, ਬਹੁਤ ਸੋਹਣਾ ਟਰੈਕਟਰ ਆ ਬਾਈ, ਖੁੱਲਾ ਡੁੱਲਾ ਬਹੁਤ ਆ। ਤੇ ਜਿਹੜੇ ਆ ਤਿੰਨ ਮੋਡ ਦਿੱਤੇ ਵੀ, ਇਹ ਵੀ ਬਹੁਤ ਬਾਈ ਵਧੀਆ ਚੀਜ਼ ਆ। ਹੁਣ ਨਾਰਮਲ ਮੋਡ ਤੇ ਚੱਲ ਰਹੇ ਆ, ਪੰਜਵਾਂ ਮੀਡੀਅਮ ਲਾਇਆ ਵਾ ਆਪਾਂ ਨੇ, ਮਿੱਟੀ ਪੂਰੀ ਖਿੱਚ ਕੇ ਭਰੀ ਆਪਾਂ ਨੇ ਚੌਥੇ ਮੀਡੀਅਮ 'ਚ, ਤੇ ਹੁਣ ਜ਼ੀਰੋ ਕਰਨ ਲੱਗੇ ਹੋਏ, ਪੰਜਵਾਂ ਮੀਡੀਅਮ ਲਾਇਆ ਵਾ। ਬਾਕੀ ਹਵਾ ਵੀ ਚੱਲਦੀ ਆ, ਹਵਾ ਨਾਲ ਗਰਦਾ ਉੜੀ ਜਾਂਦਾ ਹੈ, ਤੇ ਤਾਂ ਕਰਕੇ ਰੇਂਜ ਰੂੰਜ ਵੀ ਵਧੀਆ ਸਿਸਟਮ ਬਾਈ, ਬਹੁਤ ਸੋਹਣਾ ਇਹ। ਬਾਕੀ ਇਹਦੇ ਬਾਰੇ ਜਾਣਕਾਰੀ ਵੀ ਦਿੰਦੇ ਆਪਾਂ। ਇਹ ਚਲਾਇਆ ਕਿਉਂਕਿ ਮੈਂ ਪਹਿਲੀ ਵਾਰੀ, ਉਹ ਸੇਮ ਹੀ ਸਿਸਟਮ ਆ ਸਾਰਾ ਹੀ, ਉਦਾਂ ਹੀ ਥੋੜਾ ਜਿਹਾ ਅਲੱਗ ਜਿਹੀ ਚੀਜ਼ ਆ ਇਹ, ਬਣਤਰ ਅਲੱਗ ਆ। ਬਾਕੀ ਹੁਣ ਮਿੱਟੀ ਪਾ ਲਈ ਆ, ਆਹ ਸਾਈਡ ਥੋੜੀ ਥੋੜੀ ਪੈਣੀ ਸੀ, ਉਹ ਪਾ ਕੇ ਆਪਾਂ ਨੇ ਹੁਣ ਜ਼ੀਰੋ ਇਹ ਕਰਤਾ ਇਹ ਸਮਝ ਲਓ।
ਤਵੀ ਵਾਲੀ ਫਾਲੀ ਹੁੰਦੀ ਆ, ਉਹ 'ਚ ਮਿੱਟੀ ਪੈਣੀ ਸੀ ਥੋੜੀ ਜਿਹੀ, ਉਹ ਪਾਉਣ ਲੱਗੇ ਵੀ। ਇੱਧਰ ਖੇਤ ਬਣ ਗਿਆ ਇਹ, ਉਹ ਉੱਥੇ ਟਟੀਰੀ ਨੇ ਆਂਡੇ ਦਿੱਤੇ ਵੇ ਆ ਦੋ ਨੇ। ਬਾਕੀ ਇਹ 'ਚ ਇਹ ਲੱਗਿਆ ਹੋਇਆ ਤਾਂ 10 ਵਜੇ ਤੱਕ, ਕਹਿੰਦਾ ਬਾਈ 12 ਵਜੇ ਲੋਟ ਨਹੀਂ ਆਉਂਦਾ। ਇਹ 'ਚ ਪਾੜ ਪਾਈ ਫਿਰ ਆਪਾਂ ਨੇ ਬਣਾਤਾ ਖੇਤ। ਬਾਕੀ ਹੁਣ ਆਹ ਮਾਰ ਕੇ ਇਹਦੇ 'ਚ ਕਿੱਲਾ ਪੂਰਾ ਕਰਕੇ ਆ ਚੱਲਦੇ ਫਿਰ ਉਹਨੂੰ ਉਹ ਚ ਲਾ ਦੇਣਾ ਆਪਣਾ, ਕਰੀ ਜਾਊਂਗਾ ਫਿਰ। ਬਾਕੀ ਤੁਹਾਨੂੰ ਮਿਲਾਉਨੇ ਆਏ ਤੇ। ਟਰੈਕਟਰ ਖੁੱਲਾ ਡੁੱਲਾ ਬਹੁਤ ਆ ਬਾਈ, ਐਨ ਨਜ਼ਾਰਾ ਬੰਨਿਆ ਪਿਆ। ਦੇਖੋ ਕਿੰਨੀ ਦੂਰ ਜਾ ਕੇ ਸਿਸਟਮ ਸਿਸਟਮ ਵੀ ਲੱਗਿਆ ਹੋਇਆ, ਤੂੜੀ ਵਾਲਿਆਂ ਦਾ ਲੱਗਿਆ ਹੋਇਆ ਸਿਸਟਮ। ਤੇ ਉਹੀ ਟਰੈਕਟਰ ਆ ਬਾਈ ਜਿਹੜਾ ਉਦਣ ਜੱਗੇ ਨੇ ਗਏ ਤੇ ਤਵੀਆਂ ਦੇ ਮੁਕਾਬਲੇ 'ਚ ਉੱਥੇ ਬੰਨਣ ਲੱਗਿਆ ਹੋਇਆ ਤਾਂ ਟਰੈਕਟਰ ਫਸੇ ਵੇ ਤੇ ਜਿਹੜੇ, ਇਹ ਉਹੀ ਟਰੈਕਟਰ ਆ, ਉਹਨਾਂ ਨੇ ਹੀ ਕਰਾਇਆ ਤਾ। ਆਪਾਂ ਨੂੰ ਪਤਾ ਨਹੀਂ ਲੱਗਿਆ, ਆਪਾਂ ਨੇ ਵੀ ਲੈ ਕੇ ਜਾਣਾ ਤਾ ਆਪਣੇ ਆਪ ਨੂੰ। ਪਰ ਬਾਈ 4x4 ਦਾ ਨਜ਼ਾਰਾ ਬਹੁਤ ਆ। ਜਿੱਥੇ ਆ ਦੂਏ ਨਾਰਮਲ ਟਰੈਕਟਰ ਹੁੰਦਾ ਤਾਂ ਤਿੰਨ ਤਿੰਨ ਵਾਰੀ ਮਿੱਟੀ ਪੂਰੀ ਹੋਣੀ ਸੀ, ਕਿਉਂਕਿ ਉਹ ਪਰਾਂ ਵਾਲਾ ਖੇਤ ਨੀਵਾਂ, ਇੱਧਰ ਦੇ ਵੱਟ ਲਾਈ ਜਾਂਦੇ, ਸਾਰੀ ਮਿੱਟੀ ਬਹੁਤ ਲੱਗੀ ਵੀ ਸੀ, ਚੱਕ ਹੋਈ ਵੀ ਸੀ। 3 ਸਾਲ ਬਾਅਦ ਕਰਨ ਲੱਗਿਆ ਇਹ ਉਰੇ। ਤੇ ਬਾਕੀ ਹੁਣ ਚੱਲਦਾ ਕੰਮ ਵਧੀਆ। ਤੇ ਆਹ ਮਾਰ ਕੇ ਹੁਣ ਫਿਰ ਚੱਲਦੇ ਆਪਾਂ ਘਰ ਨੂੰ। ਖੇਤ ਦੇਖੋ ਕਿੰਨਾ ਸੋਹਣਾ ਬਣਾਇਆ। ਹੁਣ ਇਹਦਾ ਆਪਣਾ ਖੇਤ ਆ ਬਾਈ, ਵੀ ਉਹੀ ਆਪਾਂ ਨੇ 45 ਕੁ ਮਿੰਟ ਚ ਕਿੱਲਾ ਕੱਢਤਾ, ਨਾਲੇ ਮਿੱਟੀ ਪੂਰੀ ਪਈ ਆ। ਜਿਹੜਾ ਵੀ 4x4 ਦਾ ਆਹ ਫਰਕ ਆ, ਐਨ ਮਿੱਟੀ ਪੂਰੀ ਖਿੱਚੀ ਇਹਨੇ। ਤੇ ਤੇਲ ਵੀ ਬਾਈ ਬਹੁਤ ਨਾਰਮਲ ਖਾ ਰਿਹਾ, 1500 ਚੱਕਰਾਂ 'ਤੇ ਚੱਲਦਾ, 1400 1500 ਪਰ। ਟਰੈਕਟਰ ਦਬਦਾ ਦੁਬਦਾ ਨਹੀਂ ਹੈਗਾ ਨਾਰਮਲ ਮੋਡ 'ਚ ਵੀ। ਬਾਈ ਐਗਰੀ ਜ਼ੋਨ ਦਾ ਸਿਸਟਮ ਆ ਇਹ ਲੱਗਿਆ ਹੋਇਆ। ਤੇ ਬਾਕੀ ਦਾ ਤਾਂ ਸੇਮ ਆ, ਆਟੋ ਆ, ਆ ਮੈਨੂਅਲ ਹੋ ਗਿਆ। ਤੇ ਇੱਧਰ ਆਫ ਵਾਲਾ ਹੈ, ਆਹ ਅੰਦਰ ਲਿਖਿਆ ਹੋਇਆ, ਇਹਦਾ ਪਤਾ ਨਹੀਂ ਕਿਆ ਹਿਸਾਬ ਕਿਤਾਬ ਆ। ਤੇ ਬਾਕੀ ਸਿਸਟਮ ਸੋਹਣਾ ਇਹ ਵੀ, ਐਂ ਵੀ ਦੱਸਦਾ ਵੀ ਕਿੰਨੇ ਅਪ ਹੋ ਰਿਹਾ, ਕਿੰਨੇ ਉੱਚੀ ਡਾਊਨ। ਹੋਰ 25 ਤੇ ਅਪ ਹੋ ਗਿਆ, 27 ਤੇ ਆ, ਇਹ ਲੈਵਲ 'ਚ ਆ। ਬਾਕੀ ਹੁਣ ਉੱਤਰ ਕੰਡੀ ਥੱਲੇ ਕਰਦੇ। ਉਹ ਖੇਤ ਤਾਂ ਬਣਾਤਾ ਆਪਾਂ ਨੇ, ਤੇ ਹੁਣ ਆਪਾਂ ਵੀ ਚੱਲਦੇ ਆਂ। ਮਿੱਟੀ ਨਾਲ ਬੁਰਾ ਹਾਲ ਹੋ ਗਿਆ ਅੱਜ, ਧੁੱਪ ਵੀ ਬਹੁਤ ਜ਼ਿਆਦਾ ਗਰਮੀ। ਬਾਕੀ ਹੁਣ ਇਹ ਲੱਗਿਆ ਰਹੂੰਗਾ ਆਪਣਾ, ਨੀਵਾਂ ਕਰਕੇ ਇੱਕ ਵਾਰੀ ਸੈੱਟ ਕਰ ਦੇਣਾ ਇਹਨੂੰ ਫੇਰ। ਬਾਕੀ ਇਹਨੂੰ ਸਮਝਾ। ਪਰ ਆਹ ਦੀ ਸਪੀਡ ਇਹਦੀ ਵੀ ਸੋਹਣੀ ਆ, ਦੇਖੋ ਅਪ ਡਾਊਨ ਦੀ।
ਉਹ ਆਹ ਥੋੜਾ ਢਿੱਲਾ ਬੰਨਿਆ ਹੋਇਆ ਡਿਸਟ੍ਰੀਬਿਊਟਰ ਬਾਈ, ਇਹ ਵੀ ਟਾਈਟ ਕਰਕੇ ਬੰਨਿਆ ਕਰੋ, ਜਿਹੜਾ ਝਟਕੇ ਮਾਰਦਾ ਨਾ ਫੇਰ ਨਹੀਂ ਮਾਰੂਗਾ। ਆਹ ਦੇਖੋ ਆਪਾਂ ਉੱਪਰ ਕਰਕੇ ਲਓ ਬਾਈ ਲਾਤਾ ਨੂੰ ਲੱਗ ਗਿਆ ਸੈੱਟ ਕਰਨ ਹੁਣ। ਬਸ ਗੇੜੇ ਦੋ ਤਿੰਨ ਦੇ ਦਿੰਦਾ ਇਕੱਠੇ ਹੀ। ਤੇ ਬਾਕੀ ਇੱਕ ਇਹਦੀ ਸੈਟਿੰਗ ਜੀ ਹੋਰ ਹੋਣੇ ਵਾਲੀ ਆ, ਫਿਰ ਮੈਨੂੰ ਕਿਹਾ ਵੀ ਕੋਈ ਨਹੀਂ, ਜਿੱਦਣ ਹੁਣ ਤਾਂ ਖੜਾ ਕੇ ਆਉਣਾ ਉੱਦਣ ਕਰ ਦਾਂਗੇ, ਹੁਣ ਤੂੰ ਇੰਨੇ ਚੱਲਦੇ ਚੱਲੀ ਜਾਣ ਦੇ। ਪਰ ਕੰਡੀ ਦੇਖੋ ਕਿੰਨੀ ਟੇਢੀ ਲੱਗੀ ਵੀ ਇਹਦੀ। ਅਰਸ਼ਵੀਰ ਵਾਲੇ ਦੀ ਵੀ ਇੱਕਣਾ ਹੀ ਸੀ ਪਹਿਲਾਂ, ਹੁਣ ਕਰੀ ਇਹਦੀ ਸਿੱਧੀ। ਉਹ ਪਿਛਲੀ ਇਹ ਜ਼ਿਆਦਾ ਟੇਢੀ ਹੋਈ ਵੀ ਆ। ਆਹ ਸਿਆਣਦਾ ਹੀ ਨਹੀਂ ਹੈਗਾ, ਨਾਰਮਲ ਮੋਡ ਤੇ ਲਾਇਆ ਪਿਆ। ਮੈਨੂੰ ਲੱਗਦੀ 50 ਹਾਰਸ ਪਾਵਰ ਕੱਢਦਾ ਇਹ ਨਾਰਮਲ ਤੇ, ਦੂਏ ਤੇ 75 ਕੱਢਦਾ ਜਿਹੜਾ ਹਾਈ ਮੋਡ। ਆਹ ਹਵਾ ਦਾ ਫਰਕ ਆ ਬਈ, ਹਵਾ ਜੇ ਚੱਲੀ ਜਾਵੇ ਨਾ ਕੰਮ ਤਾਂ ਸਭ ਤੋਂ ਵਧੀਆ। ਬਸ ਦੋ ਦੋ ਲੱਗ ਗਿਆ ਫਿਰ ਮਿੱਟੀ ਬੰਨ। ਬਸ ਐਕਣਾ ਹੀ ਆ ਬਾਈ, ਜੇ ਮਿੱਟੀ ਨਹੀਂ ਲੱਗਦੀ ਤਾਂ ਦੋ ਚੂੜੀਆਂ ਥੱਲੇ ਕਰਕੇ ਦੇਖ ਲਓ। ਜੇ ਮਿੱਟੀ ਭਰ ਕੇ ਪੂਰੀ ਉੱਧਰ ਖਾਲੀ ਹੁੰਦੀ ਹੈ ਵੀ ਪੈਂਦੀ ਹੈ ਮਿੱਟੀ, ਫਿਰ ਓਕੇ ਰਿਪੋਰਟ ਐ। ਕਿਤੇ ਨੇ ਬਾਈ ਡਿਟੇਲ 'ਚ ਵੀਡੀਓ ਬਣਦੀ ਓ ਨਹੀਂ ਹੈਗੀ, ਕਦੇ ਗੱਗਾ ਵੀਰਾ ਨਹੀਂ ਹੁੰਦਾ, ਗੱਗੇ ਵੀਰੇ ਨੇ ਵੀਡੀਓ ਵਧੀਆ ਬਣਾਉਣੀ ਆ, ਹੋਰ ਤੇ ਕਿਸੇ ਤੇ ਬਣਨੀ ਨਹੀਂ ਹੈਗੀ। ਨਹੀਂ ਤਾਂ ਆਪਾਂ ਡਿਟੇਲ 'ਚ ਬਣਾ ਦਈਏ ਪੂਰੀ ਐਨ। ਤੇ ਕਦੇ ਮੈਂ ਨਹੀਂ ਵਿਹਲਾ ਹੁੰਦਾ ਜਦੋਂ ਉਹ ਹੁੰਦਾ। ਕਿਤੇ ਮੌਕਾ ਮਿਲਿਆ ਜ਼ਰੂਰ ਬਣਾਵਾਂਗੇ ਵੀਡੀਓ ਆਪਾਂ। ਤੇ ਬਾਕੀ ਹੁਣ ਆਪਾਂ ਚੱਲਦੇ ਆਂ, ਨੇ ਕਰ ਦੇਣਾ ਆਪੇ ਫਿਰ ਸੈੱਟ। ਹਲੋ ਚੌਥੇ ਮੀਡੀਅਮ 'ਚ ਭਰਦਾ ਫਿਰਦਾ ਫਿਰ। ਪਰਾਂ ਫਾਂਟਾ ਲਾ ਦੇ। ਹਾਂ ਪਰਾਂ ਪਰਾਂ, ਇੱਧਰ ਤਾਂ ਬਰਾਬਰ ਜਿਹਾ ਹੀ, ਇੱਧਰ ਥੋੜ੍ਹੀ ਥੋੜ੍ਹੀ ਮਿੱਟੀ ਪੈਣੀ ਆ, ਫਿਰ ਆਹ ਸਾਈਡ ਤੇ ਲਾ ਦੂੰਗਾ ਇਹ। ਪਰਲੀ ਸਾਈਡ ਉਹ ਮਿੱਟੀ ਚੱਕ ਕੇ ਇੱਧਰ ਪੈ ਜਾਵੇ।
ਪਿੱਛੇ ਮੀਡੀਅਮ ਲਾ, ਇਹ ਮੀਡੀਅਮ 'ਚ ਪੂਰਾ ਕਰਾ ਇਹਨੂੰ, ਡਰਾਵਲ ਤੇ ਵੀ ਗਾਹਾਂ ਮਿੱਟੀ ਲੈ ਆਉਂਦੀ। ਪਰ ਇੱਕ ਵਾਰੀ 'ਚ ਮਿੱਟੀ ਪੂਰੀ ਹੋ ਜਾਂਦੀ ਆ, ਉਹ ਨਜ਼ਾਰਾ ਇਹਦਾ ਤੇ 4x4 ਦਾ। ਨਹੀਂ ਤਾਂ ਮਿੱਟੀ ਦੋ ਤਿੰਨ ਵਾਰੀ ਜਿੱਥੇ ਪੂਰੀ ਹੋਣੀ, ਉੱਥੇ ਇੱਕ ਵਾਰੀ 'ਚ ਹੋ ਜਾਣੀ। ਖਾਲੀ ਲੈ ਜਾ, ਉੱਧਰ ਤੇ ਲਿਆਈ ਜਾ। ਹਾਂ, ਇੱਧਰ ਤੇ ਖਾਲੀ ਲੈ ਜਾਣਾ ਆਪਾਂ ਨੇ, ਇੱਧਰਲੀ ਸਾਈਡ ਤੇ ਉੱਧਰ ਭਰਿਆ ਵਾ ਲੈ ਆਉਣਾ ਆਪਾਂ ਨੇ, ਕਿਉਂਕਿ ਨਹੀਂ ਫਿਰ ਇੱਧਰ ਨੂੰ ਵੀ ਟਰੈਕਟਰ ਲੋਡ 'ਚ ਜਾਣਾ, ਉੱਧਰ ਨੂੰ ਵੀ, ਫਿਰ ਮਿੱਟੀ ਫੇਰ ਨਹੀਂ ਪੂਰੀ ਹੋਣੀ। ਇੰਨਾ ਵਧੀਆ ਮਿੱਟੀ ਪੂਰੀ ਹੋ ਜਾਵੇ ਛੇਤੀ, ਤੇ ਇੱਧਰ ਨੂੰ ਖਾਲੀ ਪੰਜਵਾਂ ਮੀਡੀਅਮ ਲਾ ਕੇ ਲੈ ਆਓ। ਮੈਂ 1400-1500 ਚੱਕਰਾਂ ਤੇ ਚਲਾਉਣਾ ਇਹਨੂੰ, ਤੇ ਤੇਲ ਐਨ ਨੋਰਮਲ ਖਾਂਦਾ, ਕੰਮ ਦੁੱਗਣਾ ਕਰਦਾ। ਉਹ ਕਿੱਲਾ ਬਾਈ 45 ਕੁ ਮਿੰਟ 'ਚ ਹੋ ਗਿਆ ਲਗਭਗ, ਜਿਹੜੇ ਹਿਸਾਬ ਨਾਲ 4x4 ਨਾਲ ਮਿੱਟੀ ਖਿੱਚੀ ਹੈ ਨਾ। ਮਿੱਟੀ ਬਹੁਤ ਜ਼ਿਆਦਾ ਪਈ ਆ ਆਹ ਸਾਈਡ ਤੇ, ਆਹ ਸਾਰੀ ਸਾਈਡ ਨੀਵੀਂ ਹੋਈ ਵੀ ਤੀ, ਵੱਟ ਇਹਨੇ ਬਹੁਤ ਲਾਈ ਆ ਮਿੱਟੀ। ਪਹਿਲਾਂ ਵੀ ਨੀਵੀਂ ਹੁੰਦੀ ਸੀ ਕਿਉਂਕਿ ਇੱਧਰ ਨੂੰ ਪਾਣੀ ਟੁੱਟ ਜਾਂਦਾ ਤਾ। ਬਾਕੀ ਚੱਲਦੇ ਆ ਹੁਣ ਆਪਾਂ।